ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਸਵੇਰ ਦਾ ਟਾਈਮ ਹੋ ਚੁੱਕਿਆ। ਰਾਤ ਕਿੰਨੇ ਕਿੰਨੇ ਵਜੇ ਸੁੱਤਿਆ ਰਾਤ?
ਰਾਤ ਮੈਂ ਇੱਕ ਵਜੇ ਗਿਆ, ਹਾਂ, ਦੋ ਵਜੇ ਸੁੱਤੇ ਆ ਨਾ ਨੂੰ ਕੇ ਸੁੱਤੇ।
ਇੱਕ ਵਜੇ ਗਏ। ਤੇ ਗੋਗੀ ਕਹੇ, ਕਹਿੰਦਾ ਚਾਰ ਵਜੇ ਚਾਰ ਵਜੇ ਜਾਣਾ, ਮੰਡੀ ਤੁਰਨਾ। ਮੈਂ ਫਿਰ ਸੌਣ ਸੌਣ ਨੂੰ ਹੀ ਰਹਿਣ ਦਿੰਦੇ ਆ ਜਿਹੜੀ ਚਲੋ ਮਾਂ ਰਾਤ ਨੂੰ ਮੰਡੀ ਨੂੰ ਤੇ ਮੰਡੀ ਨੂੰ ਚੱਲੇ ਆ, ਤਿਆਰੀ ਕਰੀਏ, ਟਰਾਲੀਆਂ ਪਾਉਂਦੇ ਟਰੈਕਟਰਾਂ ਪਿੱਛੇ, ਟਰੈਕਟਰ ਤਿਆਰ ਪਰ ਤਿਆਰ ਆ।
ਚਾਰ ਚਾਰ ਵਜੇ ਉੱਠਦਾ ਮੈਂ ਫਿਰ। ਹਾਂ,
ਹਰਿੰਦਰ ਵੀ ਆ ਗਿਆ। ਹਰਿੰਦਰ ਆ ਜਾ ਬਾਹਰ।
ਤਿੰਨ ਟਾਲੀਆਂ ਕਿੰਨੀਆਂ ਤੇ ਹਾਂ।
ਹਰਿੰਦਰ ਸਭ ਤੋਂ ਅੱਗੇ ਰਹੂਗਾ, ਕੱਟ ਦੇਣਾ ਯਾਰ।
ਮੈਂ ਸਾਈਡ ਤੇ ਲਾ ਲੈਣੀ ਆ, ਅੱਗੇ ਪਕੌੜੇ ਹੀ ਕੱਢਣਗੇ। ਹਾਂ,
ਹਾਂ, ਗੋਗੀ ਮੈਨੂੰ ਲੱਗਦਾ ਦੂਰੀ ਟਰਾਲੀ ਲੈਣ ਗਿਆ।
ਚਲਿਆ ਗਿਆ।
ਹੂੰ
ਚੌਥੀ ਕਢਾਈ ਵੀ ਹੈ।
ਹੈਗਾ ਨਾ ਦੇਖ ਉਰੇ ਤੋਂ।
ਥੱਲੇ ਦੇ ਅੰਦਰ ਆ ਹਨਾ,
ਹਾਂ, ਉੱਪਰ ਤੇ ਥੋੜਾ ਜਿਹਾ ਬਾਹਰ ਨੂੰ ਇੱਥੋਂ।
ਥੱਲੇ ਤੋਂ ਅੰਦਰ ਆ ਪੂਰਾ।
ਲੋ, ਸ਼ੈੱਡ ਹੋ ਗਿਆ ਖਾਲੀ ਪੂਰਾ। ਇੱਕ ਖੜਾ ਟਰੈਕਟਰ ਇੱਥੇ।
ਚਾਹੀਦਾ ਨਹੀਂ ਹੈਗਾ ਹੈਗਾ।
ਮਾੜਾ ਮੋਟਾ ਸੈਟਿੰਗ 'ਚ ਫਰਕ ਪੈ
ਹੂੰ ਚਲੋ ਬਸ ਕੋਈ ਨਹੀਂ।
ਪੱਤੀ ਤੇ ਲੱਗੀ ਵੀ ਇਹਦੇ ਆ, ਪੱਤੀ ਲੱਗੀ ਵੀ
ਆ ਪੱਤੀ ਹੋਇਆ, ਮੋਟੀ ਲੱਗੂਗੀ ਮੋਟੀ।
ਨਹੀਂ।
ਮੈਨੂੰ ਅੱਜ ਮਿਲ ਗਈ ਆ ਸਵਾਰੀ ਮੇਰੀ, ਕਹਿੰਦੇ ਤੂੰ ਆ ਚਲਾ ਹੈ। ਸੀਟੀ ਸੁਣ ਗਿਆ ਸੀਟੀ, ਜੇ ਕਿਤੇ ਸਲੈਂਸਰ ਦੂਆ ਹੁੰਦਾ ਨਾ ਨਜ਼ਾਰਾ ਆ ਜਾਣਾ ਉਹਦਾ। ਵਾਹ ਮਾਲਕਾ। ਲਓ ਜੀ, ਰਾਣੀਆਂ ਵੀ ਚੱਲੀਆਂ, ਬਸ ਆ ਗਿਆ ਸੋਨੀ ਭਾਈ ਉਹਨੀ ਵੀ। ਬਾਕੀ ਹੁਣ ਮੰਡੀ ਜਾ ਕੇ ਮਾੜਾ ਮੋਟਾ ਰੋਡ ਜਾਣ ਜਾਂਦਿਆਂ ਦੇ ਕਲਿੱਪ ਲੈਂਦੇ ਆ, ਬਾਕੀ ਮੰਡੀ ਪਹੁੰਚ ਕੇ ਕਰਦੇ ਆ ਬਲੌਗ। ਟਰਾਲੀ ਲਈ ਤਾਂ ਹੈਗਾ ਬਹੁਤ ਵਧੀਆ। ਟਾਪ ਗੇਅਰ ਤਾਂ ਕਿੰਨੀ ਕੁ ਚੜਾਈ ਹੈ, ਜਮਾ ਹੀ ਛੋਟਾ ਪੁਲ ਹੈ ਟਰੈਕਟਰ ਵਾਲਾ ਪੁਲ, ਜਿਹਦੇ ਥੱਲੇ ਨੂੰ ਟਰੈਕਟਰ ਲੰਘਦਾ। ਅਰਜਨ ਵੀ ਚੜ੍ਹਦੇ ਆਪਣੇ ਵਾਲੇ ਜਾਂ ਸਟੈਂਡਰਡ ਵੀ ਤੇ ਹੋਰ ਵੀ ਤੇ। ਰੋਡ ਪਰ ਤਾਂ ਇੰਨੀ ਕੁ ਜ਼ਿਆਦਾ ਟਰੋਪੇਜ ਕਰਦਾ ਟਰੈਕਟਰ ਵੀ ਬਹੁਤ। ਉਹ ਫੋਰ ਬਾਈ ਫੋਰ ਵੀ ਕਿੱਥੇ ਲੰਘ ਗਿਆ, ਨਾਲੇ ਟਰਾਲੀ ਵੀ ਬੜੀ ਇਹਦੇ ਨਾਲ ਉਹਦੇ ਪਿੱਛੇ ਨੋਵੋ। ਨਾਲੇ ਉਹ ਦੇ ਲੋ, ਉਹ ਜਿਹੜਾ ਉਹਨੂੰ ਹਿੱਸਾ ਲੱਗਿਆ ਵਾ, ਕਹਿੰਦੇ ਟਰੈਕਟਰ ਭਾਰਾ ਬਹੁਤ ਚੱਲਦਾ। ਟਰਾਲੀ ਨੂੰ ਤਾਂ ਪੂਰੀ ਬੰਬ ਖਚਾਈ ਹੈ ਇਹਦੀ। ਹੁਣ ਬਾਕੀ ਪੀਟੀਓ ਤੇ ਰਹਿ ਗਿਆ ਚਾਚੇ ਨੂੰ ਚਲਾਉਣੇ ਇੱਕ ਅੱਧੇ ਦਿਨ ਚ ਤੂੜੀ ਵਾਲੀ ਤੇ। ਟਰੋਪੇਜ ਬਹੁਤ ਕਰਦਾ ਆ, ਪਰ ਜਣੀ ਸਾਲਾ ਸਵਾਦ ਜਾ ਪੁਲ ਬਣਾਉਣਾ ਚਾਹੀਦਾ, ਉਹਨਾਂ ਆ ਨਹੀਂ ਰਿਹਾ ਵੀ ਟਰੈਕਟਰ ਅੜੇ ਮਾੜਾ ਜਿਹਾ ਵੀ ਕਹੇ ਵੀ ਲੈ ਵੀ ਚੱਲ ਦੇ ਲੋ। ਆਹ ਰੇਸ ਰੂਸ ਸਭ ਫੁੱਲ ਦਿੱਤਾ ਹੋਇਆ। ਉਹ ਟੱਪ ਗਿਆ ਉਹਨਾਂ ਪੁਲ ਅੱਗੇ ਵਾਲਾ।
ਪਹੁੰਚ ਚੁੱਕੇ ਜੀ ਰਾਜਪੁਰੇ। ਅੱਗੇ ਆਪਣਾ ਦੂਆ ਟਰੈਕਟਰ ਬੜਾ ਗੋਗੀ ਕਿਰਾਏ ਦਾ ਗੇੜਾ ਤਾਂ ਉਧਰ ਲੈ ਕੇ ਲੰਘ ਗਿਆ। ਤਿੰਨ ਟਰਾਲੀਆਂ, ਇੱਕ ਹਰਿੰਦਰ, ਇੱਕ ਮੈਂ, ਇੱਕ ਅੱਗੇ ਚਲਾਇਆ ਟਰੈਕਟਰ ਆਪਣਾ। ਮਾ ਹਰਿੰਦਰ ਇਹਨਾਂ ਨੂੰ ਨੀ ਸਾਹ ਆਉਂਦਾ ਬਾਈ, ਹਲਾ ਘੁੱਟਵੇਂ ਜਿਹੀ ਹੁੰਦੇ ਸਾਰੇ ਰਾਹ, ਪੂਰੀ ਫੁੱਲੇ ਰੇਸ ਹੁੰਦੀ ਆ
ਨਾ ਫੁੱਲ ਛੱਡਣਾ ਪੈਂਦਾ ਉਹ ਫੋੜੇ ਫੋੜੇ ਲਾਣੇ ਜਾਂਦਾ ਇਹਨੂੰ।
ਹੂੰ।
ਨਾ। ਹਰਿੰਦਰ ਦੀ ਤੇ ਇੱਥੇ ਵੀ ਘੱਟ ਰੇਸ ਆ,
ਰੇਸ ਖੋਲਣੇ ਵਾਲੀ ਆ ਟਰੈਕਟਰ ਦੀ।
ਤੇਰੇ ਵਾਲੀ ਦੀ ਕਿੰਨੀ ਕੁ ਹੈ?
ਬਾਈ ਸੌ।
ਹਾਂ ਫਿਰ ਇਹ ਪੱਚੀ ਸੌ ਤੱਕ ਜਾਂਦਾ।
ਖੋਲਦੇ ਆ ਉਹਦੀ ਰੇਸ ਖੋਲਣੀ ਆ।
ਹਾਂ ਉਹ ਤਾਂ ਹੀ ਫਿਰ ਫੁੱਲ ਤਾਂ ਉਹ ਜੇ ਮੰਨ ਲਾ ਫੁੱਲ ਰੇਸ ਦੇਤੀ
ਹੂੰ।
ਦੋ ਹਜ਼ਾਰ ਇੱਕੀ ਸੌ ਬਾਈ ਸੌ ਚੱਕਰਾਂ ਦੇ ਉੱਪਰ ਜਾਂਦੇ ਹੀ ਹੈ ਨਹੀਂ ਭਰੀ ਵੀ ਟਰਾਲੀ। ਉਹ ਦਿਲ ਨਾਲੇ ਬੜਾ ਉਹਨੂੰ ਵੱਧ ਦਬਣਾ ਚਾਹੀਦਾ, ਨਾਲੇ ਟਰਾਲੀ ਵੀ ਬੜੀ ਉਹਦੇ ਪਿੱਛੇ, ਪਰ ਉਹ ਉੱਪਰ ਤੇ ਸਤਾਰਾਂ ਹੋ ਜਾਂਦੀ ਹੈ, ਇਹ ਸੋਲਾਂ ਰਹਿ ਗਈ।
ਟਰਾਲੀਆਂ ਸੇਮ ਹੀ ਨਹੀਂ। ਹੂੰ।
ਮਾਂ ਖੇਤਾਂ 'ਚ ਨਜ਼ਾਰਾ ਫੁੱਲ ਆਉਂਦਾ ਇਹਨਾਂ ਨੂੰ, ਰੋਡ 'ਤੇ ਸਾਲੇ ਮਾਰ ਪਾ ਦਿੰਦੇ ਦੂਏ।
ਵਜਨ ਵੀ ਬਹੁਤ ਆ ਯਾਰ,
ਕਣਕ 'ਚ ਵਜਨ ਵੀ ਖਾਸਾ ਹੁੰਦਾ।
ਵਜਨ ਵੀ ਬਹੁਤ ਆ।
ਉਹ 'ਚ ਕਿੰਨੇ ਕੁਇੰਟਲ ਹੋਊਗਾ ਇਹ 'ਚ?
ਇੱਕ ਸੌ ਪੱਚੀ ਸਤਾਈ।
ਪੱਚੀ ਤੀਹ ਦੇ ਵਿੱਚ ਹੀ ਆ ਜਾਊਗਾ ਇੱਕ ਸੌ ਪੰਤਾਲੀ, ਉਹ ਵੱਧ ਜਾਊਗਾ। ਉਹਦੀ ਤਾਂ ਦੇਖ ਤੀਸੀ ਵੀ ਨਿਕਲੀ ਵੀ ਉੱਪਰ ਨੂੰ, ਇਹ ਇਹਦੀ ਨਹੀਂ ਹੈ।
ਹੂੰ। ਇੱਕ ਸੌ ਤੀਹ ਆਰਾਮ ਨਾਲ ਹੋਣਗੇ ਇਹ ਚ ਵੀ।
ਹਾਂ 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 ਵਜਨ ਤੱਕ ਦਾ।
ਹਾਂ
ਓਹੋ ਉਹ ਦੇਖ ਗੋਗੀ
ਕਣਕੇ ਹੈ ਨਾ, ਕਣਕੇ ਹੈ,
ਪਾਣੀ ਮੰਗ ਭੱਜਿਆ ਤਾਂ।
ਫਿਰ ਕੀ ਹੋ ਗਿਆ?
ਝਾੜ ਲੈਂਦਾ ਉਹ ਯਾਰ।
ਸਾਡੇ ਰੋਜ਼ੇ ਭਰਦੇ ਆ ਘਰ, ਪਾਈਆ ਪਾਈਆ ਕਣਕ ਚਲੀ ਜਾਂਦੀ ਆ।
ਉਹ ਤਾਂ ਵਧੀਆ, ਫਿਰ ਤੁਸੀਂ ਤਾਂ ਆਇਓ ਖਾਣ ਤੋਂ ਵੀ ਗੱਲ ਨਹੀਂ।
ਪਾਈਆ ਪਾਈਆ ਕਣਕ ਸਾਡੇ ਬੁੱਟਾਂ ਮਾ
ਯਾਰ ਪਤਾ ਲੱਗ ਗਿਆ ਹੁਣ ਪਾਈਆ ਪਾਈਆ ਖਾਸੀ ਹੋ ਗਈ ਹੋਣੀ।
ਅੱਗੇ ਤੇ ਬੂਟ ਖਲਵਾ ਕੇ
ਨਾ ਨਾ ਦੇਖੀ ਗਾਲ ਖੁੱਤੀ ਨਾਲ ਜਿਹੜੀਆਂ ਸੌਤਾ ਉਹਨਾਂ ਨਾਲ ਗਾਲ ਕੱਢ ਤੋੜਾ ਦੂਜੇ ਸਾਰੇ ਉਹਦੇ ਤਾਰ ਦੇ ਉਹ ਫਿਰ ਤੇ ਦਵਾ ਤੇ ਤੂੰ ਕੰਮ ਦੇਣੀ।
ਇੰਨਾ ਸ਼ੁਕਰ ਪਿਆ ਵੀ ਜਾਂਦਾ।
ਉਹਨਾਂ ਕੱਟ ਕੇ ਰੱਖ ਅੱਗੇ ਬੋਰੀ ਤੇ ਗੋਗੀ।
ਰੋਕ ਕੇ ਰੱਖ। ਚੱਲ ਤੋਰ ਅੱਗੇ ਮਾੜਾ ਜਿਹਾ। ਚੱਕ ਦੇ ਫੁੱਲ, ਚੱਕ ਦੇ।
ਹਾਂ ਜੀ, ਕੋਈ ਨਹੀਂ, ਕੱਟ
ਚੱਲ ਚੱਲ ਚੱਲ।
ਚੱਲ ਚੱਲ ਚੱਲ, ਬਸ ਛੱਡ ਦੇ, ਥੱਲੇ ਕਰ ਦੇ। ਬਸ ਬਸ, ਡਾਲੇ ਪਰ ਪਈ ਹੈ। ਬਸ ਗੋਗੀ, ਨਾ ਥੱਲੇ ਛੱਡ ਦੇ।
तेरा बड़ा गुंजे पे है, ये मित्तल का बड़ा है। मित्तल ने सारा माल मेरे में घेर रखा है ना, मित्तल ने सारा माल मेरे में घेर रखा है।
ਸੇਠ ਜੀ ਪੱਕੇ ਪਏ ਆ, ਸੇਠ ਜੀ ਪੱਕੇ ਪਏ ਆ ਮੇਰੇ ਵੀਰੇ।
ਆ ਗਈ, ਆ ਗਈ, ਚੱਲ। ਥੋੜਾ ਜਿਹਾ ਰੁਕ ਜਾ ਕੇ ਇਹਦੇ ਨਾਲ ਕੰਮ ਹੋਰ ਸਾਲਾ ਇਹ ਬਹੁਤ ਚੱਲਦਾ ਬੰਦਾ।
मैं कहा तेरी ट्राली उतरवा देता हूँ, बोला कितनी है?
ਆਮਾ ਕਿੱਧਰ ਨੂੰ ਹੱਥ ਕਿੱਧਰ ਨੂੰ
ਇਹ
पांच ट्राली वहां जगह पड़वा दूंगा।
ਉੱਪਰ ਕਰਿਓ।
ਇਹ ਮੰਮੀ
ਚੱਲੋ ਕੀ ਨਿਕਲ ਗਿਆ। ਚਲਾ ਬੋਰ ਤਾਂ ਇੱਥੇ ਹੀ ਹੈਗੀ ਆ। ਕੀ ਹੋ ਗਿਆ ਹੁਣ? ਮੈਂ ਕਿਹਾ ਬੋਰ ਤਾਂ ਕਿੰਨੇ ਕਿੰਨੇ ਗੜ ਗਏ ਵੀ ਕੋਈ ਨਾ, ਫਿਰ ਕੀ ਹੋ ਗਿਆ?
ਕੋਈ ਨਹੀਂ, ਝਾੜ ਲਈ ਖੋਲ ਕੇ।
ਬਾ ਘਰ ਨੂੰ ਨਾ ਲੈ ਕੇ ਜਾਈਂ ਤੂੰ ਵੀ।
ਅਭੀ ਸਾਈਡ ਮੈਂ ਲਗਾ ਦੇ ਭਾਈ।
ਆ ਖੋਲਣੀ ਨਹੀਂ ਇਹਦੀ ਉੱਪਰਲੀ। ਅੱਛਾ ਜੀ, ਕੁੰਡੀ ਖੋਲ ਲੈ ਗੋਗੀ, ਕੁੰਡੀ।
रात रात जगह कोई नहीं बनाई।
ਜਗ੍ਹਾ ਬਈ ਮੂਰੇ ਮੂਰੇ ਬਣਾਏ।
ਅੱਗੇ ਕਰ ਲੈ ਗੋਗੀ ਥੋੜਾ ਜਿਹਾ ਅੱਗੇ ਚੱਲ, ਅੱਗੇ ਚੱਲ, ਕਰੀ ਜਾ, ਅੱਗੇ ਕਰੀ ਚੱਲ।
अपनी ट्राली भी नहीं निकलनी। ये
ਬਾ ਗੋਗੀ ਕਰ ਲੈ ਡਾਊਨ।
ये ठीक उतर गई, वो क्यों नहीं उतरी
ਉਹਦਾ ਉੱਪਰਲਾ ਡਾਲਾ ਨਹੀਂ ਖੋਲ।
है?
ਇਹ ਤੇ ਵੱਧ ਪੈਂਦਾ ਉਹਦੇ ਨਾਲੋਂ ਵੀ।
अच्छा
ਬੰਦ ਕਰ ਲੈ ਗੋਗੀ, ਬੰਦ ਕਰ ਲੈ ਅੱਗੇ ਕਰਕੇ ਥੋੜਾ ਜਿਹਾ। ਚੱਲ ਹੋਰ ਚੱਲ।
ਕਰਦੇ ਪਰੇ ਕਰਦੇ, ਠੀਕ ਆ, ਕਰਦੇ ਕਰਦੇ।
ठीक है ठीक है ठीक है।
ਚੱਲ ਚੱਲ, ਠੀਕ
ਚੱਲ ਇਹਨੂੰ ਲਿਆ।
ਹਾਂ ਬਾਈ ਦੇ ਪਰ ਮਿਹਨਤ ਹੋਣੀ ਹੁਣ ਥੋੜੀ। ਚੱਲ ਐ ਕਣਕ 'ਚ ਤਾਂ ਥੋੜੀ ਹੁੰਦੀ ਆ, ਅੱਧੋ ਵੱਧ ਤਾਂ ਖੁੱਲ ਜਾਂਦੀ, ਨਿਕਲ ਜਾਂਦੀ ਆ ਨਾ ਡਾਲੇ ਨਾਲ। ਯਾਰ ਬਾਲਾ ਸੋਹਣਾ ਵਿਊ ਆ ਰਿਹਾ ਅੱਜ ਜੀ, ਇੰਨਾ ਲੱਗ ਰਿਹਾ ਨਾ ਪਤਾ ਨਹੀਂ ਇੱਕ ਤਾਂ ਸੀਜ਼ਨ ਜਾਂ ਨਿਬੜ ਗਿਆ। ਪਿਛਲੇ ਸਾਲ ਦੀ ਗੱਲ ਹੈ, ਨਹੀਂ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਅਸੀਂ ਜਦੋਂ ਕਣਕ ਲੈ ਕੇ ਆਏ ਤੇ ਮੰਡੀ ਦੇ ਵਿੱਚ, ਤਾਂ ਮਤਲਬ ਸਾਨੂੰ ਮੰਡੀ ਦੇ ਵਿੱਚ ਬਹੁਤ ਘੱਟ ਟਰਾਲੀਆਂ ਮਿਲੀਆਂ ਤੀਆਂ, ਖੁੱਲੀ ਡੁੱਲੀ ਜਗ੍ਹਾ, ਮਤਲਬ ਐਨ ਜਦ ਕੰਮ ਦੋ ਮਸ਼ੀਨਾਂ ਤੀਆਂ ਕੰਮ ਬਹੁਤ ਟਾਈਟ ਤਾ। ਐਤਕੀ ਮਹਾਰਾਜ ਰੱਖੇ ਸੁੱਖ ਜਣੀ ਆਪਣਾ ਚੱਲਦੀ ਚੱਲਦੇ ਵਿੱਚ ਆ ਗਈਆਂ, ਸਭ ਦਾ ਇਕੱਠਾ ਜੀ ਨਿਬੜਿਆ, ਇਹ ਨਹੀਂ ਹੈ ਵੀ ਆਪਣਾ ਛੱਡ ਲਿਆ ਬਾਕੀ ਕਿਰਾਇਆ ਦਾ ਹਨਾ, ਉੱਧਰ ਚੱਲ ਰਿਹਾ। ਡੰਡੇ ਵਿੱਚ ਰੱਖ ਲਏ, ਠੀਕ ਹੈ। ਬਸ ਆਹ ਹੋ ਚੱਲੀ ਖਾਲੀ ਆ ਵੀ, ਇੱਕ ਟਰੈਕਟਰ ਉਹ ਖੜਾ ਤਾ ਗੋਗੀ ਉਹ ਉੱਧਰ ਹੋ ਰਿਹਾ, ਉੱਥੇ ਪੀਪਲ ਕੋਲ ਖਾਲੀ ਉੱਥੇ ਸਾਹਮਣੇ। ਚੱਲਦੇ ਆ ਫਿਰ ਘਰ ਨੂੰ ਹੁਣ ਜਾ ਕੇ, ਫਿਰ ਮਸ਼ੀਨਾਂ ਤਾਂ ਚੱਲ ਪਈਆਂ, ਇੱਕ ਇੱਕ ਖੜਾਤੀ ਅੱਜ ਆਪਾਂ ਨੇ ਬੜੀ ਕਮੈਨ ਆਪਣੀ। ਉਹ ਕਿਵੇਂ ਚਾਚਾ, ਟਰਾਲੀਆਂ ਮੋੜ ਲੈਂਦੀਆਂ ਮੰਡੀ ਚੋਂ ਦੋਏ?
ਹਾਂ
ਹੁਣ ਆਪਣੇ ਭਰਦੇ ਆ ਫੇਰ ਹੋਰ।
ਅੱਛਾ।
ਹਾਂ ਮਸ਼ੀਨ ਪਰ ਕੌਣ ਬਿਠਾਇਆ?
ਗੋਗੀ।
ਗੋਗੀ ਢਿੱਲੋਂ
ਕਹਿੰਦਾ ਮੈਂ ਵੱਢਣੀ ਆ ਆਪਣੀ।
ਅੱਛਾ ਭਾਗਾ, ਅੱਛਾ ਉਹ ਆ ਭਾਗਾ।
ਉਹ ਫਿਰਦਾ।
ਸਾਲੀ ਕੁੱਤੜੀ ਨੇ ਚੜਤਾ ਲਏ ਓਏ ਰੱਬਾ, ਮਾਰ ਲਿਆ ਕੁੱਤੜੀ ਨੇ,
ਹਾਂ
ਕੁੱਤੜੀ ਨੇ ਮਾਰ ਲਿਆ ਮਾਂ ਅੱਜ ਤਾਂ।
ਆਹ ਪਰਨੇ ਕੋਲ ਜ਼ਿਆਦਾ ਆਉਂਦੀ ਆ ਪੀਲੇ ਗੱਲ।
ਹਾਂ ਹੋਰ ਸੁਣਾ, ਠੀਕ ਹੈ?
ਹਾਂ ਵਧੀਆ।
ਕਿਵੇਂ ਰਹੀ ਦਸ਼ਮੇਸ਼?
ਹਮੇਸ਼ਾ ਦਾ ਰੰਗ ਲਾਤਾ।
ਰੰਗ ਕਿੱਥੇ ਕਿੱਥੇ ਲਾਤੇ?
ਜਿਹਦੇ ਜਿਹਦੇ ਜਾਂਦੀ ਆ ਨੰਬਰ ਲੈ ਕੇ ਆਉਂਦੀ ਆ।
ਚੱਲ ਵਧੀਆ ਗੱਲ ਆ, ਮਾਰ ਖੁਸ਼ ਆ ਸਾਰੇ ਬੰਦੇ ਕਿ ਨਹੀਂ?
ਹਾਂ ਹਾਂ।
ਵੀ ਜਣੀ ਐ ਤਾਂ ਨੀ ਵੀ ਕੋਈ ਤੰਗ ਜਾ ਵੀ ਯਾਰ ਭਾਈ ਮਸ਼ੀਨ ਨੇ ਨੁਕਸਾਨ ਕਰਿਆ।
ਉਹ ਕਿਆ ਫਿਰਦਾ ਹੈ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਖਬਰੇ ਕਿਆ ਕਰਦਾ ਫਿਰ ਜਾਂਦਾ, ਤਾਰਾਂ ਕਰਕੇ ਵੱਢੀ ਆ ਉਹਨੇ ਨੀਵਾਂ ਸ਼ਾਇਦ। ਹੁਣ ਕਿਹੜਾ ਕਿੱਧਰ ਨੂੰ ਮੋੜਨਾ ਤਾਂ ਮੋੜੀ ਕਿੱਧਰ ਨੂੰ ਫਿਰਦਾ ਇਹ। ਅੱਜ ਇੱਕ ਮਸ਼ੀਨ ਖੜਾਤੀ ਆਪਾਂ ਨੇ ਬੜੀ ਸੱਤ ਸਟਾਂ ਵਾਕਰਾਂ ਵਾਲੀ, ਤੇ ਦੋ ਰਾਣੀਆਂ ਦਾ ਫੁੱਲ ਕੰਮ ਹੈ। ਨੱਬੇ ਕੁ ਕਿੱਲੇ ਰਹਿ ਗਏ, ਅੱਸੀ ਨੱਬੇ ਕੁ ਕਿੱਲੇ ਬਸ ਦੋ ਦਿਨਾਂ ਚ ਇਹਨੇ ਇੱਕ ਦਿਨ ਦੇ ਵਿੱਚ ਲਪੇਟ ਕੇ ਪਰੇ ਮਾਰਨੇ ਇਹਨਾਂ ਨੇ ਆਪਣੀ ਤੋਂ ਬਿਨਾਂ ਬਿਨਾਂ। ਆਪਣੀ ਵੀ ਸਮਝ ਲਓ ਅੱਜ ਨਿਬੇੜ ਦੇਣਾ, ਕੱਲ ਭਰ ਲਈਆਂ ਬੜੀਆਂ ਤਿੰਨ ਟਰਾਲੀਆਂ, ਉਹ ਤੇ ਪਹਿਲਾਂ ਦੋ ਟਰਾਲੀਆਂ ਵਿੱਚ ਨੂੰ ਬੜੀਆਂ ਭਰ ਲੀਆਂ। ਬਸ ਇੰਨਾ ਕੀ ਕੰਮ ਆ ਆਪਣਾ, ਇੰਨਾ ਕਿੰਨਾ ਕੁ ਵੀ ਸੌ ਕਿੱਲਾ।
ਕੁੱਤੜੀ ਨੇ ਬਾਈ, ਕੁੱਤੜੀ ਨੇ ਉਹ ਮੈਂ ਕਹਿੰਦਾ ਖਾਦਾ ਪਿਆ ਸਾਡੇ ਤਾਂ। ਦੇ ਲੋ ਆ ਉੜਦੀ ਦਿਖਦੀ ਹੋਣੀ ਤੁਹਾਨੂੰ ਕੈਮਰੇ 'ਚ, ਸਾਲੀ ਅੱਖਾਂ 'ਚ ਵੀ ਪਈ ਜਾਂਦੀ ਆ, ਪਤਾ ਨਹੀਂ ਕਿਆ ਚੰਦਰੀ ਆਦਤ ਹੈ ਇਹਨੂੰ। ਦਾਣੇ ਪਵਾ ਲਈਏ। ਅੱਛਾ ਇੱਕ ਦੇਖ ਲਓ ਵੀ ਮਸ਼ੀਨ ਹੁਣ ਕੋਲ ਆ ਗਈ ਹੈ, ਕੋਈ ਦੇਖ ਲਓ ਚੂੰ ਜਾਂ ਚੈਂ ਸਾਲੀ ਕੋਈ ਹੈ। ਮਹਾਰਾਜ ਰੱਖੇ ਸੁੱਖ ਦੀ ਟੈਕਨੋਲੋਜੀ ਹੈ ਜਿਹੜੀ, ਕੁਛ ਸੀਪਾਂ ਸੂਪਾਂ ਜੇ ਨਵੀਆਂ ਵੀ ਤਾਂ ਕਰਕੇ ਛਣਕਦੀਆਂ ਵੀ ਨਹੀਂ। ਬਰਮ ਲੱਗਦਾ ਥੋੜਾ ਥੋੜਾ ਬਰਮ। ਉਹ ਗੋਗੀ ਮੈਂ ਤਾਂ ਹੱਸਦਾ ਤਾਂ ਮੈਂ ਥੱਲੇ ਜ਼ਿਆਦਾ ਔਖਾ ਉੱਪਰ ਸੌਖਾ, ਥੱਲੇ ਕੁੱਤੜੀ ਦੁਖੀ ਕਰ ਲੈਂਦੀ ਐ।
ਮੈਂ ਮੈਂ ਤੈਨੂੰ ਮੈਂ ਤਾਂ ਤਾਰਾਂ ਕਰਕੇ ਥੋੜਾ ਜਿਹਾ ਭੇਤ ਜਿਹਾ ਨਹੀਂ ਹੈਗਾ ਸਾਲਾ ਵੀ
ਤਾਰਾਂ ਦਾ ਉੱਪਰ ਬਹਿ ਜਾ, ਉਹਦੇ ਨਾਲ ਕੱਟਾਂ ਦਾ ਹਿਸਾਬ ਲੈ ਲਿਆ ਕਰ, ਜਾਂ ਉੱਪਰ ਹੋ ਜਾ, ਤੈਨੂੰ ਨਾਲੇ ਪਤਾ ਲੱਗ ਜੂ ਵੀ ਕਿਵੇਂ ਕਿਵੇਂ ਕੱਢਣੀ ਐ। ਲੱਗ ਗਿਆ ਪੱਖਾ ਕਿ ਨਹੀਂ?
ਤੁਲਣ ਲੱਗ ਗਈ ਤੇ ਮੈਨੂੰ।
ਤੁਲਣ ਲੱਗੀ ਪੱਖੇ ਤੇ ਵੀ ਨਹੀਂ?
ਹਾਂ ਨਹੀਂ ਗਲਾਸ ਦੀ ਚਾਹ ਤੇ
ਠੀਕ ਹੈ ਸਾਫ ਹੈ ਜੀ। ਗਲਾਸ ਨਾ ਲੈ, ਭਾਗੇ ਚਾਚੇ ਨੇ ਵੀ ਚਲਾ ਲਈ ਅੱਜ ਮਸ਼ੀਨ। ਕਿਵੇਂ ਐ, ਕਿਵੇਂ ਆਉਂਦਾ ਮਸ਼ੀਨ ਦੀ ਚਲਾਈ 'ਚ ਕਿੰਨਾ ਕੁ ਫਰਕ ਹੈ?
ਨਾ ਠੀਕ ਆ, ਵਧੀਆ ਆਪਣਾ ਆਪਣਾ ਨਾ ਚਲਾਈ ਤਾਂ ਠੀਕ ਆ, ਵੈਸੇ ਨਵੀਂ ਚੀਜ਼ ਨਵੀਂ ਹੁੰਦੀ।
ਜਦ ਬੈਠੇ ਤਾਂ ਸੀਟ ਪਰ ਕਿਵੇਂ ਦੀ ਲੱਗੀ ਇੱਕ ਵਾਰ?
ਉਹ ਸ਼ੀਟ ਛੋਟੀ ਜਿਹੀ ਲੱਗੀ ਆ, ਸ਼ੀਟ ਤਾਂ ਮੂਹਰੇ ਨੂੰ ਕਰੀ ਵੀ ਤੀ ਡਿੰਪੇ ਨੇ ਆਇਆ, ਮੈਂ ਪਿੱਛੇ ਨੂੰ ਕਰੀ ਆ ਮੈਂ ਢੂਹਾ ਉਹ ਉਹਦਾ ਪਰ ਤਾਂ ਬੜੀਆ ਸੀਟਾਂ ਹੈ ਪੈ ਉਹਦਾ ਪਤਾ ਸਾਰੀ ਦਿਹਾੜੀ ਬੰਦਾ ਥੱਕਦਾ ਹੀ ਨਹੀਂ।
ਹਾਂ ਉਹ ਤਾਂ ਫਿਰ ਜਮੇ। ਹੂੰ ਗੋਗੀ ਉੱਥੇ ਨੂੰ ਆ ਜਾ, ਉਧਰ ਨੂੰ ਆ ਜਾ ਬੱਟ ਪਰ ਨੂੰ।
ਉਹ ਯਾਰ ਇੱਕ ਤਾਂ ਫਾਂਟ ਰਹਿ ਗਈ।
ਕੋਈ ਨਾ ਗਰਦਾ ਜਿਹਾ ਪਾ ਦੇਣਾ ਉਹਨੇ। ਹੋ ਭੱਜਦੀ ਕਿੰਨੀ ਕੁ ਹੈ ਹਨਾ, ਉਹ ਨਹੀਂ ਆਵਾਜ਼ ਬੂਝ ਕੋਈ ਕੜਮ ਕੜਮ,
ਭੱਜ ਦੀ ਬਥੇਰੀ ਆ ਬਾਜ ਬੂਝ ਸਾਰੀ ਹਰੇਕ ਚੀਜ਼ ਤਾਂ ਨਵੀਂ ਆ ਯਾਰ।
ਹਰੇਕ ਚੀਜ਼ ਤਾਂ ਨਵੀਂ ਹੈ ਨਾ, ਕੋਈ ਸੀਪਾਂ ਦੀ ਆਵਾਜ਼।
ਹਾਲੇ ਕਿਹੜੇ ਆਪਾਂ ਨੇ ਕੋਈ ਜਗਾੜੂ ਸੌਦਾ ਕਰਿਆ ਇਹਦੇ, ਕੋਈ ਉਹ ਕਰਿਆ ਇਹਦਾ
ਹਾਂ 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 ਬਿਲਕੁਲ। ਉਰੀ ਆ ਜਾ, ਉੱਥੇ ਕੁੱਤੜੀ ਬਹੁਤ ਹੋਊਗੀ, ਇੱਥੇ ਬਹਿ ਜਾ।
ਜ਼ੀਰੋ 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 ਸਾਈਜ਼ ਕਰਕੇ ਪਾਏ ਹੋਏ ਆ।
ਬਿਲਕੁਲ। ਲੈ ਕਹਿੰਦਾ ਮੈਂ ਤੇਰਾ ਚਾਚਾ ਹੈ, ਫੁੱਲ ਫੁੱਲ ਨਹੀਂ ਬਣਦਾ।
ਨਾ ਨਾ ਫੁੱਲ ਨਹੀਂ।
ਹਾਂ ਉਹ ਕਹਿੰਦਾ ਫੜੀ ਮੈਂ ਜੋ ਕੁੱਤੜੀ ਕੰਨ ਚ ਵੜ ਗਈ।
ਆਹ ਇਹ ਰੂਹਾਂ ਦੇਖ ਲੈ, ਇਹ ਆਹ ਦੇਖ ਲੈ ਇੱਧਰ ਇੱਧਰ ਫੈਂਟੇ ਚ ਕੋਕ ਪਾ ਪਾ ਕੇ ਪੀਂਦਾ।
ਫੈਂਟੇ ਚ
ਹੁਣ ਨਿਆਣਾ ਹੋਇਆ ਚਾਚਾ ਇਹ। ਇਹਦੇ ਇਹਦੇ ਛੋਟੇ ਹੁੰਦੇ ਤੇ ਰਹਿ ਗਏ ਤੇ ਨਾ ਚੋ ਇਹ
ਪਤਾ ਕੀ ਕਰਦਾ ਹੁੰਦਾ ਤਾਂ ਇਹ ਟਾਇਰ ਜੇਬ ਲੈ ਕੇ
ਨਾ ਇਹਦੇ ਛੋਟੇ ਹੁੰਦੇ ਨਾ ਇਹ ਇਹਨੂੰ ਠੰਡਾ ਨਹੀਂ ਤਾਂ ਉਹ ਹੋਇਆ, ਠੰਡਾ ਇਹਦਾ ਬੰਦ ਹੋਇਆ ਵਾ ਤਾਂ ਪਤਾ ਨਹੀਂ ਕਾਤੇ। ਆਹ ਦੇਖ ਲੈ ਕੋਕ ਕੋਕ ਚ ਫੈਂਟਾ ਪਾ ਕੇ ਆਏ
ਸਾਲਾ ਨੀਰਾ ਹੀ ਪੈਟਰੋਲ ਬਣ ਗਿਆ ਚਾਚਾ, ਪੈਟਰੋਲ।
ਬੜਾ ਉਹਨੂੰ ਫੜਾਉਂਦਾ ਪੁੱਤ।
ਹਾਏ ਹਾਏ ਹਾਏ, ਦੇਖੀ ਇਹਦੇ ਲੱਛਣ ਦੇਖ।
ਹੂੰ ਹੂੰ ਨਾਲੇ ਪੱਟੀ ਮੇਸ ਆ ਇਹ, ਨਾਲੇ ਪੱਟੀ ਮੇਸ
ਹੂੰ ਬੜਾ ਘੈਂਟ ਆ,
ਨਾ ਵਧੀਆ ਲੱਗਦਾ ਉੱਥੇ ਜਿਹੜਾ ਆਪਾਂ
ਆ, ਪੱਟੀ ਮੇਸ ਆ ਚਾਚਾ ਇਹ ਕਹੂਗਾ ਦੇਖੀ।
ਪੂਰਾ ਘੈਂਟ।
ਉੱਥੇ ਉਹਨਾਂ ਆਪਾਂ ਪੀਨੇ ਹੁੰਦੇ ਖਬਰ ਕਿੰਨੇ ਕਿੰਨੇ ਤਰ੍ਹਾਂ ਦੇ ਪੀਨੇ ਹੁੰਦੇ ਆ।
ਨਮਕੀਨ ਨਹੀਂ ਲਿਆ, ਪਕੌੜੀ ਨਹੀਂ ਲੈ ਕੇ ਆਇਆ
ਉਹ ਉਹ ਭੁੱਲੇ ਗਏ।
ਪਕੌੜੀਆਂ ਤੇਰੀ ਜੇਬ 'ਚ ਰਹਿ ਗਈਆਂ।
ਡੱਬ ਚ। ਇਹਦਾ ਤਾਂ ਉਹ ਕੰਮ ਹੋ ਗਿਆ ਵੀ ਲਾਈ ਰੋਟੀ ਖਾ ਲਈ, ਓ ਹੋ ਹੋ, ਅੱਛਾ ਦਹੀਂ ਰਹਿ ਗਿਆ, ਅਚਾਰ ਰਹਿ ਗਿਆ, ਚੱਲ ਕੋਈ ਨਹੀਂ ਬਾਅਦ ਚ ਖਾ ਲਵਾਂ। ਡੱਬ ਚ ਸਾਲਾ ਭੁਜੀਆ ਦੇਖੀ ਇੱਕ ਅੱਧਾ ਥੋੜਾ ਥੋੜਾ ਖਾ ਲਓ, ਇੱਥੇ ਕਿਹੜੇ ਰੱਖਣਾ ਦਾ ਫਰਕ।
ਥੋੜਾ ਥੋੜਾ ਖਾ ਲੋ ਵੀ ਕਿਹੜੇ ਰੱਜਣਾ ਯਾਰ।
ਲੈ ਬੱਬੂ ਚਲੋ ਹੁਣ ਨਾਲੇ ਉਹਦਾ ਲੈ ਜਾ ਬੱਬੂ ਚਾਚਾ, ਨਾਲੇ ਉਹ ਆਪਾਂ ਲੱਗਣਾ ਕਰਦੇ ਕੰਮ।
ਉਹ ਗਲਾਸ ਕਿੱਥੇ ਆ?
ਉਹ ਦੇਖ ਲਓ ਹਵਾ ਆਪਣੇ ਬਿੱਟਿਆ ਵਾ।
ਹੂੰ ਲੋ ਜੀ, ਆਪਣਾ ਪਾਰ ਵੀ ਕੰਮ ਨਿਬੜ ਗਿਆ।
ਹੂੰ
ਹੁਣ ਆਪਣੇ ਬੀਜ ਵਾਲੇ ਕਿੱਲੇ ਰਹਿ ਗਏ ਬਸ।
ਕਿੰਨੇ ਰਹਿ ਗਏ ਉਧਰ ਯੂਨੀ ਵਾਲੀ ਮੋਟਰ।
ਬੀਜ ਵਾਲੇ? ਹੂੰ ਪੰਜ ਪੰਜ ਕਿੱਲੇ ਆ, ਪੰਜ ਕਿੱਲੇ ਰੱਖ ਲੈਣੇ ਐਤਕੀ ਘਰਾਂ, ਸਟੋਰ ਕਰ ਦੇਣੀ ਕਣਕ।
ਥੋੜਾ ਪਿੱਛੇ ਬੈਕ ਆਉਣ ਦੇ, ਬੈਕ ਬੈਕ ਜਾਣ ਦੇ, ਬੈਕ ਜਾਣ ਦੇ, ਬਸ ਅੱਗੇ ਅੱਗੇ ਅੱਗੇ, ਥੋੜੀ ਅੱਗੇ ਆਉਣ ਦੇ, ਬਸ।
ਅੱਛਾ ਉਹਦਾ ਫੋਟੋ ਕਹਿੰਦੇ ਫੋਟੋ ਖਿੱਚੀ ਆ, ਰੀਲ ਬਣਾਈ
ਉਹ ਬਾਹਰ ਚਾਚੇ ਦੇ ਜਾਣਾ ਹੁਣ ਓਏ, ਬਾਹਰ ਦੇ ਉਹ ਨਹੀਂ, ਬਾਤ ਬਾਤ ਚਾਚੇ ਦੇ।
ਬਾਹਰ ਤੇ ਬਾਹਰ ਤੇ ਬਾਹਰ ਤੇ
ਉਹ ਯਾਰ ਮੇਰੇ ਤੋਂ ਵੀ ਗਲਤ ਬੁਲਵਾ ਦਿੰਦਾ। ਗੋਗੀ ਉੱਥੋਂ ਫੋਟੋ ਕਰ ਇੱਕ ਸਾਹਮਣੇ ਆਪਕਣ ਲਾ ਉਹ ਕਰਤਾ ਲਿਆ ਉਹ ਕੁੱਤੜੀ ਨੇ ਸਾਲੀ ਨੇ। ਤੂੜੀ ਵਾਲੀ ਚ ਨੂੰ ਲਪੇਟੂਗਾ ਇਹਨੂੰ, ਤੂੜੀ ਵਾਲੀ ਚ। ਗੋਗੀ ਉਹ ਸਾਈਡ ਤੋਂ ਕਰ ਦੇ।
ਉਹ ਦਾਣੇ ਕੱਢਣੇ ਨਹੀਂ ਫਿਰ
ਉਹ ਦਾਣੇ ਕੱਢ ਦੇ।
ਉਹ ਦਾਣੇ ਕਿਹੜੇ ਆ ਯਾਰ, ਕੱਢ ਤਾਂ ਕਿਆ ਦਾਣੇ, ਉਹ ਕਿਹੜੇ ਤੇ ਯਾਰ, ਦੋ ਕਿਲੋ ਦਾਣੇ ਨਹੀਂ।
ਆਜ ਵਿੱਚ ਆਉਣਗੇ ਜਿਹੜੇ ਉਹ ਚੱਲ।
ਐਡੀ ਮਸ਼ੀਨਰੀਆਂ ਮਿਲਿਆ ਕਿਆ।